ਕਬੀਰ ਸਾਹਿਬ ਮਹਾਰਾਜ ਜੀ ਬੜੇ ਪਿਆਰ ਨਾਲ ਫਰਮਾਉਂਦੇ ਆ ਕਿ ਸਤ ਗਿਆ ਤੋ ਕਿਆ ਰਹਾ, ਸੀਲ ਗਿਆ ਸਭ ਝਾੜ, ਭਗਤੀ ਖੇਤ ਕੈਸੇ ਬਚੇ, ਜਬ ਟੂਟ ਗਈ ਹੈ ਬਾੜ। ਜਿਹੜਾ ਸਤ ਆ, ਇਹ ਸੰਤਾਂ ਮਹਾਂਪੁਰਖਾਂ ਦੀ ਇੱਕ ਨੀਂਹ ਦੱਸੀ ਆ। ਜਿੱਦਾਂ ਅਸੀਂ ਕੋਈ ਕੋਠੀ ਬਣਾਉਂਦੇ ਹਾਂ ਜਾਂ ਕੋਈ ਕਮਰੇ ਬਣਾਉਂਦੇ ਹਾਂ, ਕੋਈ ਵੀ ਚੀਜ਼ ਬਣਾਉਂਦੇ ਹਾਂ, ਤੇ ਆਪਾਂ ਥੱਲਿਓਂ ਨੀਂਹ ਮਜ਼ਬੂਤ ਕਰਦੇ ਹਾਂ ਕਿ ਕੱਲ੍ਹ ਨੂੰ ਉੱਤੇ ਇਹਦੇ ਆਪਾਂ ਕੋਈ ਬਿਲਡਿੰਗ ਹੋਰ ਵੀ ਤਿਆਰ ਕਰ ਸਕਦੇ ਹਾਂ। ਇੱਦਾਂ ਜਿਨ੍ਹਾਂ ਦੇ ਪਾਸ ਸਤ ਹੁੰਦਾ ਵਾ, ਉਹ ਸਤ ਦੀ ਮਿਸਾਲ ਦਿੰਦੇ ਆ। ਹਾਂਜੀ, ਉਹ ਦੱਸਦੇ ਆ ਕਿ ਜਿਹੜਾ ਸਤ ਆ, ਇਹ ਇੱਕ ਭਗਤੀ ਦੀ ਨੀਂਹ ਆ। ਜਿਨ੍ਹਾਂ ਨੇ ਆਪ ਰੱਖਿਆ, ਉਹ ਇਹਦੇ ਬਾਰੇ ਦੱਸਣਗੇ, ਜਿਨ੍ਹਾਂ ਨਹੀਂ ਰੱਖਿਆ, ਉਹ ਨਹੀਂ ਦੱਸਣਗੇ। ਹਾਂਜੀ, ਜਿਹੜੇ ਸੰਤਾਂ ਮਹਾਂਪੁਰਖਾਂ ਨੇ ਜਤ ਸਤ ਰੱਖਿਆ, ਉਹ ਦੱਸਦੇ। ਜਿਹੜਾ ਸਤ ਆ, ਇਹ ਸਾਡਾ ਗੱਲਾਂ ਬਾਤਾਂ ਦੇ ਨਾਲ ਵੀ ਜਾਂਦਾ ਰਹਿੰਦਾ। ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ, ਉਦੋਂ ਵੀ ਸਾਡਾ ਸਤ ਜਾਂਦਾ। ਜਦੋਂ ਆਪਾਂ ਕੰਨਾਂ ਨਾਲ ਕਿਸੇ ਦੀ ਕੋਈ ਮਾੜੀ ਗੱਲ ਸੁਣਦੇ ਹਾਂ, ਉਦੋਂ ਵੀ ਸਾਡਾ ਸਤ ਜਾਂਦਾ ਰਹਿੰਦਾ। ਹਾਂਜੀ, ਜਦੋਂ ਕਿਸੇ ਦੇ ਘਰ ਕੋਈ ਖਾਣਾ ਚੰਗਾ ਬਣਿਆ ਹੁੰਦਾ ਵਾ ਤੇ ਉਹਦੀ ਆਪਾਂ ਲਾਇਤ ਰਹਿੰਦੇ ਹਾਂ ਵੀ ਬੱਲੇ ਬੱਲੇ, ਕਿੱਡਾ ਵਧੀਆ ਉਹਨਾਂ ਨੇ ਖਾਣਾ ਬਣਾਇਆ ਜੀ। ਹਾਂਜੀ, ਉਦੋਂ ਵੀ ਸਾਡਾ ਜਸ ਸਤ ਜਾਂਦਾ ਰਹਿੰਦਾ। ਜੋ ਪਰਮਾਤਮਾ ਸਾਨੂੰ ਘਰ ਦਿੰਦਾ ਵਾ, ਹਾਂਜੀ, ਉਹਦੇ ਵਿੱਚ ਹੀ ਸਾਨੂੰ ਗੁਜ਼ਾਰਾ ਕਰਨਾ ਚਾਹੀਦਾ, ਭਾਵੇਂ ਉਹ ਸੁੱਕੀ ਰੋਟੀ ਆ, ਤੇ ਉਹਦੇ ਵਿੱਚ ਹੀ ਸਾਨੂੰ ਸਿਦਕ ਕਰਨਾ ਚਾਹੀਦਾ। ਹਾਂਜੀ, ਤੇ ਸੰਤਾਂ ਮਹਾਂਪੁਰਖਾਂ ਨੇ ਜਿਨ੍ਹਾਂ ਨੇ ਆਪ ਰੱਖਿਆ, ਉਹ ਦੂਜਿਆਂ ਨੂੰ ਦੱਸਦੇ ਆ। ਹਾਂਜੀ, ਦਾਦੂ ਸਾਹਿਬ ਜੀ ਨੇ ਵੀ ਸਤ ਬਾਰੇ ਕਿਹਾ ਵਾ, ਸਾਈਂ ਸਤ ਸੰਤੋਖ ਦੇ, ਭਾਵ ਭਗਤੀ ਵਿਸਵਾਸ, ਸਿਦਕ ਸਬੂਰੀ ਸਾਚ ਦੇ, ਮੰਗੇ ਦਾਦੂ ਦਾਸ। ਦਾਦੂ ਸਾਹਿਬ ਜੀ ਨੇ ਬੜੇ ਪਿਆਰ ਨਾਲ ਫਰਮਾਇਆ ਕਿ ਹੇ ਸਾਈਂ, ਜਿੱਦਾਂ ਆਪਾਂ ਆਪਣੇ ਸਤਿਗੁਰ ਨੂੰ ਸਤਿਗੁਰ ਕਹਿੰਦੇ ਆ ਤੇ ਮੁਸਲਮਾਨ ਆ ਸਾਈਂ ਕਹਿ ਦਿੰਦੇ ਆ। ਉਹਨਾਂ ਨੇ ਕਿਹਾ, ਹੇ ਸਾਈਂ, ਮੈਨੂੰ ਸਤ ਦੇ। ਸਭ ਤੋਂ ਪਹਿਲਾਂ ਸਤ ਹੀ ਮੰਗਿਆ ਉਹਨਾਂ ਨੇ। ਹਾਂਜੀ, ਸਤ ਦੇ, ਸੰਤੋਖ ਦੇ, ਭਗਤੀ ਦੇ ਤੇ ਵਿਸ਼ਵਾਸ ਦੇ।
ਹਾਂਜੀ, ਉਹਨਾਂ ਨੇ ਸਭ ਕੁਝ ਹੀ ਮੰਗ ਲਿਆ ਕਿ ਮੇਰੇ ਸਾਈਂ, ਮੈਨੂੰ ਸਤ ਵੀ ਦੇ, ਸੰਤੋਖ ਵੀ ਦੇ, ਭਾਵ ਦੇ, ਭਗਤੀ ਦੇ, ਵਿਸ਼ਵਾਸ ਦੇ। ਹਾਂਜੀ, ਕਿ ਮੇਰੇ 'ਚ ਕੋਈ ਕਿਸੇ ਕਿਸਮ ਦੀ ਕੋਈ ਭਾਵਨਾ ਨਹੀਂ ਆਉਣੀ ਚਾਹੀਦੀ। ਹਾਂਜੀ, ਭਾਵ ਭਗਤੀ ਵਿਸ਼ਵਾਸ। ਜੇ ਕੋਈ ਭਾਵਨਾ ਆਊਗਾ ਤੇ ਭਗਤੀ ਸਾਡੀ ਬਣੀ ਰਹੂ, ਤੇ ਜਦੋਂ ਸਾਡੇ ਦਿਲ 'ਚ ਕੋਈ ਭਾਵ ਆ ਜਾਂਦਾ ਵਾ ਤੇ ਸਾਡੀ ਕੀਤੀ ਕਰਾਈ ਸਭ ਕਮਾਈ ਜਿਹੜੀ ਗਰਕ ਹੋ ਜਾਂਦੀ। ਅਸੀਂ ਕਈ ਵਾਰੀ ਕਹਿ ਦਿੰਦੇ ਕਿ ਅਸੀਂ ਕਿਹੜਾ ਕਿਸੇ ਦੇ ਕੋਈ ਮਾੜਾ ਕੀਤਾ। ਹਾਂਜੀ, ਪਰ ਬਸ ਜੇ ਮਾੜਾ ਜਿਹਾ ਕੋਈ ਇਸ਼ਾਰਾ ਹੀ ਕਰ ਦਈਏ ਤੇ ਉਹਦੇ ਨਾਲ ਵੀ ਭਗਤੀ ਸਾਡੀ ਜਿਹੜੀ ਗਰਕ ਹੋ ਜਾਂਦੀ। ਇਸ ਕਰਕੇ ਸੰਤ ਮਹਾਂਪੁਰਖ ਕਹਿੰਦੇ ਆ ਕਿ ਥੋੜ੍ਹਾ ਕਰ ਲਾ ਤੂੰ ਭਾਵੇਂ, ਹਾਂਜੀ, ਤੇਰੇ ਕੋਲ ਰਹੂਗਾ। ਹਾਂਜੀ, ਤੇ ਤੂੰ ਕਿਸੇ ਦੀ ਨਿੰਦਿਆ ਨਾ ਕਰ। ਨਿੰਦਿਆ ਬੜੀ ਜੱਗ ਮਾਹੀ, ਕਰਨੀ ਪਾਪੀ ਦੀ ਵੀ ਨਾਹੀ। ਹਾਂਜੀ, ਕਬੀਰ ਸਾਹਿਬ ਮਹਾਰਾਜ ਦਾ ਦੱਸਦੇ ਕਿ ਨਿੰਦਕ ਮਰ ਗਿਆ। ਕਬੀਰ ਸਾਹਿਬ ਮਹਾਰਾਜ ਜੀ ਰੋਏ। ਉਹਨਾਂ ਦੇ ਸੇਵਾਦਾਰਾਂ ਨੇ ਕਿਹਾ, ਮਹਾਰਾਜ ਜੀ ਕਿਉਂ ਰੋਣ ਡੇ, ਉਹ ਤਾਂ ਤੁਹਾਡੀ ਨਿੰਦਿਆ ਕਰਦਾ ਸੀ। ਉਹ ਕਹਿੰਦੇ ਆ ਕਿ ਮੈਂ ਤਾਂ ਰੋਣ ਡਿਆ ਵਾਂ, ਅੱਗੇ ਸਾਬਣ ਸੋਡੇ ਤੋਂ ਬਗੈਰ ਹੀ ਕੱਪੜੇ ਧੁੱਪਦੇ ਸੀ, ਹੁਣ ਮੈਨੂੰ ਸਾਬਣ ਸੋਡਾ ਲਾਉਣਾ ਪੈਣਾ। ਹਾਂਜੀ, ਜਿਹੜੇ ਜਿਹੜੇ ਸੰਤ ਮਹਾਂਪੁਰਖ ਕਮਾਈ ਵਾਲੇ ਹੋਏ ਆ, ਉਹਨਾਂ ਨੇ ਨਿੰਦਕਾਂ 'ਤੇ ਵੀ ਯਾਨੀ ਕਿ ਵੇਖੋ ਵਿਸ਼ਵਾਸ ਕੀਤਾ। ਇੱਕ ਕੋਈ ਜਗ੍ਹਾ ਸੀਗੀ ਤੇ ਉਹ ਦਰਿਆ ਲੰਘ ਕੇ ਤੇ ਜਾਂਦੇ ਹੁੰਦੇ ਸੀ ਉਹ ਜਗ੍ਹਾ 'ਤੇ। ਇੱਕ ਪੰਡਤ ਜੀ ਹੁਣਾਂ ਨੇ ਜਾਣਾ ਤੇ ਉਹਨੇ ਜਾ ਕੇ ਪੂਜਾ ਕਰਨੀ, ਤੇ ਮਗਰੋਂ ਉਹਨਾਂ ਦੇ ਇੱਕ ਨਿੰਦਕ ਨੇ ਜਾਣਾ ਤੇ ਉਹਨੇ ਜਾ ਕੇ ਉਸ ਜਗ੍ਹਾ ਦੇ ਉੱਤੇ ਛਿੱਤਰ ਪੰਜ ਮਾਰ ਕੇ ਆਉਣੇ। ਤੇ ਇੱਕ ਦਿਨ ਮਾਲਕ ਨੇ ਸੋਚਿਆ ਕਿ ਮੈਂ ਦੋਵਾਂ 'ਚੋਂ ਵੇਖਾਂ ਵੀ ਮੇਰਾ ਭਗਤ ਜ਼ਿਆਦਾ ਕਿਹੜਾ, ਵਿਸ਼ਵਾਸ ਵਾਲਾ ਕਿਹੜਾ ਵਾ। ਉਹ ਜਿਹੜਾ ਦਰਿਆ ਸੀਗਾ ਉਹਦੇ ਵਿੱਚ ਪਾਣੀ ਇੰਨਾ ਕੁ ਤਗੜਾ ਆ ਗਿਆ ਕਿ ਹਾਂਜੀ, ਕਿ ਸਭ ਕੋਈ ਰੁੜ੍ਹੀ ਜਾਵੇ ਤੇ ਹੋਰ ਕੋਈ ਸਾਧਨ ਨਹੀਂ ਸੀ ਹੈਗਾ ਲੰਘਣ ਦਾ। ਤੇ ਜਿਹੜਾ ਪੰਡਤ ਸੀ ਉਹਨੇ ਸੋਚਿਆ ਵੀ ਜੇ ਮੈਂ ਵਿੱਚ ਚਲ ਗਿਆ ਦਰਿਆ 'ਚ ਤੇ ਰੁੜ ਨਾ ਜਾਵਾਂ, ਪਾਣੀ ਬੜਾ ਤੇਜ਼ ਆ, ਤੇ ਚਲੋ ਕੱਲ੍ਹ ਕਰ ਲਾਂਗੇ ਪੂਜਾ। ਜਿਹੜਾ ਨਿੰਦਕ ਸੀ ਉਹਨੇ ਸੋਚਿਆ ਵੀ ਮੈਂ ਜਾ ਕੇ ਛਿੱਤਰ ਮਾਰ ਕੇ ਆਉਣੇ, ਮੈਂ ਰੁੜ ਜੂਗਾ ਤੇ ਭਾਵੇਂ ਮੈਂ ਰੁੜ ਜਾਵਾਂ, ਜੇ ਮੈਂ ਬਚ ਗਿਆ ਤੇ ਮੈਂ ਆਪਣਾ ਜਾ ਕੇ ਕੰਮ ਕਰਨਾ ਹੀ ਕਰਨਾ। ਉਹ ਜਦੋਂ ਛਿੱਤਰ ਉਹਨੇ ਮਾਰਨਾ ਸ਼ੁਰੂ ਕੀਤਾ ਤੇ ਪ੍ਰਭੂ ਦੀ ਮੂਰਤੀ ਦੇ ਵਿੱਚੋਂ ਪ੍ਰਗਟ ਹੋ ਗਏ ਭਗਵਾਨ। ਆਂਦੇ, ਭਗਤਾ ਮੰਗ ਕੀ ਚਾਹੀਦਾ ਈ?
ਉਹ ਕਹਿੰਦਾ, ਮਹਾਰਾਜ ਜੀ, ਮੈਂ ਤੁਹਾਡਾ ਭਗਤ ਨਹੀਂ, ਮੈਂ ਤਾਂ ਤੁਹਾਡਾ ਨਿੰਦਕ ਆ, ਮੈਂ ਤਾਂ ਤੁਹਾਡੇ ਰੋਜ਼ ਬੇਅਦਬੀ ਕਰਦਾ, ਮੈਂ ਤਾਂ ਛਿੱਤਰ ਮਾਰਨ ਆਉਂਦਾ। ਜਿਹੜਾ ਤੁਹਾਡਾ ਭਗਤ ਆ, ਉਹ ਤਾਂ ਦਰਿਆ ਦੇ ਦੂਜੇ ਬੰਨੇ ਆ। ਆਂਹਦੇ ਕਿ ਨਹੀਂ, ਉਹ ਨਹੀਂ ਮੇਰਾ ਭਗਤ। ਮੈਨੂੰ ਨਹੀਂ ਪਤਾ ਕਿ ਤੂੰ ਮੈਨੂੰ ਛਿੱਤਰ ਮਾਰਦਾ ਵਾ ਕਿ ਤੂੰ ਕੀ ਕਰਨਾ ਵਾ। ਮੈਂ ਤਾਂ ਇੱਕ ਵਿਸ਼ਵਾਸ ਵੇਖਿਆ ਵਾ ਕਿ ਤੂੰ ਵਿਸ਼ਵਾਸ ਦੇ ਨਾਲ ਆਉਂਦਾ। ਤੂੰ ਆਪਣੀ ਮੌਤ ਦੀ ਨਹੀਂ ਪਰਵਾਹ ਕੀਤੀ ਵੀ ਮੈਂ ਜਿਹੜਾ ਵੀ ਕੰਮ ਕਰਨਾ, ਮੈਂ ਉਹ ਕਰਨਾ ਹੀ ਕਰਨਾ ਵਾ। ਹਾਂਜੀ, ਅਤੇ ਤੂੰ ਦਰਿਆ ਵਿੱਚ ਆ ਗਿਆ ਵਾ ਅਤੇ ਤੂੰ ਬੰਨੇ ਲੱਗ ਗਿਆ। ਉਹ ਮੇਰਾ ਭਗਤ ਨਹੀਂ, ਉਹ ਮੇਰਾ ਸੁੱਖਾਂ ਦਾ ਭਗਤ ਆ, ਉਹ ਦੁੱਖਾਂ ਦਾ ਭਗਤ ਨਹੀਂ ਹੈਗਾ। ਉਹ ਦਰਿਆ ਦਾ ਪਾਣੀ ਵੇਖ ਕੇ ਤੇ ਉਹ ਉੱਥੇ ਬਹਿ ਗਿਆ ਵਾ ਕਿ ਮੈਂ ਕਿਤੇ ਰੁੜ ਨਾ ਜਾਵਾਂ। ਹਾਂਜੀ, ਉਹ ਨਹੀਂ ਮੇਰਾ ਭਗਤ। ਭਗਤ ਮੇਰਾ ਤੂੰ ਆ ਕਿ ਤੂੰ ਆਪਣੇ ਜਿਹੜਾ ਵੀ ਤੂੰ ਕੰਮ ਕਰਨਾ, ਉਹ ਤੂੰ ਕਰਨਾ ਆ, ਅਤੇ ਮੈਂ ਤੇਰੇ 'ਤੇ ਬੜਾ ਖੁਸ਼ ਹਾਂ, ਤੂੰ ਮੰਗ, ਤੈਨੂੰ ਕੀ ਚਾਹੀਦਾ? ਉਹਨੇ ਦੋ ਤਿੰਨ ਵਾਰੀ ਕਿਹਾ ਕਿ ਨਹੀਂ ਸੱਚੇ ਪਾਤਸ਼ਾਹ, ਮੈਂ ਨਹੀਂ ਤੁਹਾਡਾ ਭਗਤ, ਮੈਂ ਤਾਂ ਬੇਅਦਬੀ ਕਰਨਾ। ਆਂਹਦੇ, ਨਹੀਂ, ਤੂੰ ਨਹੀਂ ਬੇਅਦਬੀ ਕਰਦਾ, ਤੂੰ ਸਹੀ ਆ। ਹਾਂਜੀ, ਤੇਰਾ ਵਿਸ਼ਵਾਸ ਜਿਹੜਾ ਉਹ ਸਹੀ ਆ। ਸਾਨੂੰ ਮਸਲਾ ਸਾਡੇ ਦਿਲ 'ਚ ਇਹੋ ਹੀ ਹੁੰਦਾ ਵਾ ਕਿ ਅਸੀਂ ਜਦੋਂ ਕਿਸੇ ਦਾ ਇਮਤਿਹਾਨ ਲੈਂਦੇ ਹਾਂ ਕਿ ਵਿਸ਼ਵਾਸ ਕਿਹਦਾ ਹੈਗਾ ਵਾ। ਭਾਵੇਂ ਤੂੰ ਮਾੜਾ ਕਰਮ ਕਰਨ ਆਇਆ, ਭਾਵੇਂ ਤੂੰ ਚੰਗਾ ਆ, ਤੂੰ ਆਪਣਾ ਵਿਸ਼ਵਾਸ ਹੈ ਤੇਰੇ ਦਿਲ 'ਚ, ਅਤੇ ਵਿਸ਼ਵਾਸਾਂ ਦੇ ਬੇੜੇ ਪਾਰ ਆ। ਹਾਂਜੀ, ਉਹ ਕਹਿੰਦਾ ਵੀ ਜੇ ਮਹਾਰਾਜ ਜੀ ਤੁਸੀਂ ਮੈਨੂੰ ਕੋਈ ਦੇਣਾ ਹੀ ਚਾਹੁੰਦੇ ਜੇ ਤਾਂ ਮੇਰੇ 'ਤੇ ਇੰਨੀ ਕੁ ਦਇਆ ਕਰੋ ਕਿ ਮੈਂ ਤੁਹਾਡੀ ਇੰਨੀ ਕੁ ਭਗਤੀ ਕਰਾਂ, ਹਾਂਜੀ, ਕਿ ਮੈਂ ਕਦੀ ਕਿਸੇ ਦਾ ਦਿਲ ਨਾ ਦੁਖਾਵਾਂ, ਅਤੇ ਮੇਰੀਆਂ ਪਿਛਲੀਆਂ ਗਲਤੀਆਂ ਸਾਰੀਆਂ ਤੁਸੀਂ ਮਾਫ ਕਰੋ। ਅਤੇ ਜਿਹੜਾ ਬੇਅਦਬੀ ਕਰਦਾ ਸੀ, ਉਹ ਉਹਨਾਂ ਦਾ ਭਗਤ ਬਣ ਗਿਆ, ਅਤੇ ਜਿਹੜਾ ਭਗਤੀ ਕਰਦਾ ਸੀ, ਹਾਂਜੀ, ਉਹ ਰਹਿ ਗਿਆ। ਪੂਜਾ ਕਰਨ ਵਾਲਾ, ਭਗਤੀ ਕਰਨਾ ਰਹਿ ਗਿਆ, ਅਤੇ ਜਿਹੜਾ ਬੇਅਦਬੀ ਕਰਦਾ ਸੀ, ਉਹ ਤਰ ਗਿਆ। ਇਹ ਨਹੀਂ ਪਤਾ ਕਿ ਜਦੋਂ ਸਤਿਗੁਰ ਕਿਸੇ ਦਾ ਇਮਤਿਹਾਨ ਲੈਂਦਾ ਵਾ ਤੇ ਸਤਿਗੁਰ ਨੇ ਕਿਹੜੀ ਗੱਲੋਂ ਖੁਸ਼ ਹੋ ਜਾਣਾ। ਕਈ ਵਾਰੀ ਸਤਿਗੁਰ ਜਾਂ ਉਹਦੇ ਭਗਤ ਚਾਹੁੰਦੇ ਆ ਕਿ ਅਸੀਂ ਆਪਣੇ ਪਿਆਰਿਆਂ ਨੂੰ ਕੁਝ ਦਈਏ। ਉਹ ਤਾਂ ਹੀ ਦਿੰਦੇ ਆ ਕਿ ਅਗਰ ਉਹਨਾਂ ਦੀ ਗੱਲ ਨੂੰ ਕੋਈ ਮੰਨੇ ਤੇ। ਹਾਂਜੀ, ਜੇ ਕੋਈ ਪ੍ਰੇਮੀ ਉਹਨਾਂ ਦੀ ਗੱਲ ਮੰਨਦਾ ਵਾ ਤੇ ਉਹ ਉਹਨੂੰ ਸਭ ਕੁਝ ਦੇ ਦਿੰਦੇ ਆ, ਅਤੇ ਜੇ ਅੱਗੋਂ ਕੋਈ ਨਾਂਹ ਨੁੱਕਰ ਕਰਦਾ ਵਾ, ਹਾਂਜੀ, ਆਪਣੀ ਸਿਆਣਪ ਵਰਤਦੇ ਆ, ਤੇ ਉਹ ਫਿਰ ਕਹਿੰਦੇ ਕਿ ਚੰਗਾ ਵੀ ਤੇਰੀ ਮੌਜ। ਹਾਂਜੀ, ਉਹ ਫਿਰ ਰਹਿ ਜਾਂਦੇ ਆ। ਅਤੇ ਜਿਹੜੇ ਆਪਣੀ ਅਕਲ ਨੂੰ ਛੱਡ ਦਿੰਦੇ ਆ, ਆਪਣੀ ਅਕਲ ਨਹੀਂ ਵਰਤਦੇ, ਸੰਤਾਂ ਮਹਾਂਪੁਰਖਾਂ ਦੀ ਅਕਲ ਵਰਤਦੇ ਆ, ਆਪਣੀ ਅਕਲ ਨੂੰ ਇੱਕ ਪਾਸੇ ਸੁੱਟ ਦਿੰਦੇ ਆ। ਹਾਂਜੀ, ਇੱਕ ਅਣਜਾਣ ਜਿਹੇ ਬਣ ਜਾਂਦੇ ਆ। ਹਾਂਜੀ, ਸਭ ਕੁਝ ਹੁੰਦਿਆਂ ਅਣਜਾਣ ਜਿਹੇ ਬਣ ਜਾਂਦੇ ਆ। ਉਹ ਫਿਰ ਉਹਨਾਂ ਦੇ ਕੋਲੋਂ ਕੁਝ ਨਾ ਕੁਝ ਲੈ ਡਿੱਗਦੇ ਆ।
ਆਪਣੀ ਗੱਲ ਕਰਨੀ ਤੇ ਨਹੀਂ ਚਾਹੀਦੀ, ਪਰ ਮੌਕਿਆਂ ਦੇ ਮੁਤਾਬਕ ਰਹਿ ਨਹੀਂ ਸਕਦੀ, ਕਰਨੀ ਪੈਂਦੀ ਹੈ। ਪੋਹ ਮਾਘ ਦਾ ਮਹੀਨਾ ਸੀਗਾ ਤੇ ਮੈਨੂੰ ਬਟਾਲੇ ਵਾਲੇ ਭਗਤ ਜੀ ਹੁਣੀ ਕਹਿੰਦੇ, ਜਦੋਂ ਉਹਨਾਂ ਦੇ ਚਰਨਾਂ 'ਚ ਜਾਣਾ ਸੇਵਾ ਵਾਸਤੇ, ਆਂਦੇ ਕਿ ਠੰਡ ਬੜੀ ਆ ਤੇ ਇਹ ਜਿਹੜੇ 2 ਮਹੀਨੇ ਆ ਤੇ ਮੈਨੂੰ ਤੇਰੀ ਚਿੰਤਾ ਲੱਗੀ ਰਹਿੰਦੀ ਆ ਕਿ ਤੂੰ ਕਿੱਦਾਂ ਆਉਂਦਾ ਵਾ ਠੰਡ ਦੇ ਵਿੱਚ, ਤੇ ਤੂੰ ਇੱਦਾਂ ਕਰਿਆ ਕਰ ਵੀ ਤੂੰ ਠੰਡ 2 ਮਹੀਨੇ ਜਿਹੜੇ ਲੰਘਾ ਲਾ, ਹਾਂਜੀ, ਤੇ ਫੇਰ ਤੂੰ ਆਉਣਾ ਚਾਲੂ ਕਰ ਦੇ। ਤੇ ਮੈਂ ਆਖਿਆ, ਸੱਚੇ ਪਾਤਸ਼ਾਹ, ਇਹ ਕੰਮ ਮੈਂ ਨਹੀਂ ਕਰ ਸਕਦਾ, ਤੁਸੀਂ ਮੈਨੂੰ ਕੋਈ ਹੋਰ ਕੰਮ ਦਿਓ ਤੇ ਮੈਂ ਤੁਹਾਡੇ ਦਰਸ਼ਨਾਂ ਦੇ ਬਹਾਨੇ ਆ ਜਾਂਦਾ ਵਾਂ, ਨਾਲੇ ਮੈਂ ਆਪਣੇ ਸਤਿਗੁਰਾਂ ਦੇ ਵੀ ਦਰਸ਼ਨ ਕਰ ਲੈਂਦਾ, ਨਾਲੇ ਤੁਹਾਡੇ ਵੀ ਕਰ ਲੈਂਦਾ। ਜਦੋਂ ਬਾਬਾ ਜੀ ਕਿਤੇ ਬਾਹਰ ਹੁੰਦੇ ਆ, ਦਰਬਾਰ 'ਚ ਵੀ ਮੱਥਾ ਟੇਕ ਲੈਂਦਾ ਤੇ ਤੁਹਾਡੇ ਦਰਸ਼ਨਾਂ ਵਾਸਤੇ ਮੈਂ ਹੋਰ ਵੀ ਸੇਵਾ ਕਰ ਜਾਂਦਾ ਆ ਕੇ। ਤੇ ਕਹਿੰਦੇ, ਮੈਨੂੰ ਤੇਰੀ ਕੋਈ ਚਿੰਤਾ ਹੁੰਦੀ ਹੈ ਵੀ ਕਿਹੜੇ ਵੇਲੇ ਤੂੰ ਉੱਠਦਾ ਹੈਗਾ, ਕਿਹੜੇ ਵੇਲੇ ਆਉਂਦਾ ਹੈਗਾ, 4 ਵਜੇ ਤੂੰ ਮੇਰੇ ਕੋਲ ਆ ਜਾਂਦਾ, ਜੇ ਕਿੰਨੀ ਠੰਡ ਹੁੰਦੀ ਹੈ, ਤੇ ਮੈਨੂੰ ਤੇਰੀ ਚਿੰਤਾ ਬੜੀ। ਮੈਂ ਆਖਿਆ ਜੀ, ਮੈਂ ਬਾਬਾ ਜੀ ਦੇ ਮੁਖੋਂ ਸੁਣਿਆ ਸੀ ਕਿ ਜਦੋਂ ਸਤਿਗੁਰ ਜਾਂ ਉਹਦੇ ਭਗਤ ਆਪਣੇ ਸਿੱਖ ਦੀ ਚਿੰਤਾ ਕਰਦੇ ਆ ਤੇ ਉਹਨੂੰ ਉਹ ਕੁਝ ਨਾ ਕੁਝ ਦਿੰਦੇ ਆ। ਤੇ ਮੈਂ ਆਖਿਆ ਕਿ ਮੈਨੂੰ ਯਾਦ ਆ ਕਿ ਮੈਨੂੰ ਤੁਸੀਂ ਕੋਈ ਦੇਣਾ ਵਾ। ਆਂਦੇ ਕਿ ਦੇਣਾ ਤੇ ਆ ਸਤਿਗੁਰ ਨੇ, ਸਤਿਗੁਰ ਦੇ ਵਿੱਚ ਪਾਵਰ ਹੁੰਦੀ ਦੇਣ ਦੀ, ਤੇ ਬਾਕੀ ਮੈਂ ਤੇਰੀ ਅਰਜ਼ ਜ਼ਰੂਰ ਕਰੂੰਗਾ ਬਾਬਾ ਜੀ ਅੱਗੇ ਕਿ ਤੈਨੂੰ ਕੁਝ ਦੇਣ। ਮੈਂ ਆਖਿਆ ਜੀ, ਮੈਨੂੰ ਇੱਕੋ ਹੀ ਚੀਜ਼ ਚਾਹੀਦੀ ਜੇ ਕਿ ਤੁਹਾਡਾ ਪਿਆਰ ਚਾਹੀਦਾ ਵਾ ਤੇ ਸਤਿਗੁਰ ਦੀ ਦਇਆ ਚਾਹੀਦੀ ਆ, ਤੁਹਾਡਾ ਪਿਆਰ ਚਾਹੀਦਾ ਤੇ ਸਤਿਗੁਰ ਦੀ ਦਇਆ ਚਾਹੀਦੀ ਆ, ਤੇ ਮੈਂ ਹੋਰ ਤੁਹਾਡੇ ਕੋਲ ਕੁਝ ਨਹੀਂ ਮੰਗਦਾ। ਮੈਨੂੰ ਤੁਸੀਂ ਰੋਟੀ ਥੋੜ੍ਹੀ ਵੀ ਦੇ ਲਓਗੇ ਤੇ ਮੈਂ ਉਹਦੇ ਵਿੱਚ ਹੀ ਗੁਜ਼ਾਰਾ ਕਰ ਲੂੰਗਾ, ਤੇ ਤੁਹਾਡਾ ਪਿਆਰ ਜਿਹੜਾ ਉਹ ਮੈਨੂੰ ਮਿਲਣਾ ਚਾਹੀਦਾ ਵਾ, ਇਹ ਤੋਂ ਮੈਨੂੰ ਦੂਰ ਨਾ ਕਰਿਓ। ਤੇ ਮੈਨੂੰ ਕਹਿੰਦੇ ਕਿ ਮੈਂ ਤੇਰੇ ਨਾਲ ਵਾਅਦਾ ਕਰਨਾ ਵਾਂ ਕਿ ਭਾਵੇਂ ਮੈਂ ਹਜ਼ਾਰਾਂ ਹੀ ਮੀਲ ਦੂਰ ਹੋਵਾਂ, ਹਾਂਜੀ, ਮੇਰੇ ਪਿਆਰ ਵਿੱਚ ਕਦੀ ਦਰਾੜ ਨਹੀਂ ਪਊਗੀ, ਤੇ ਮੈਂ ਤੇਰੇ ਨਾਲ ਉਨਾ ਹੀ ਪਿਆਰ ਕਰੂੰਗਾ ਕਿ ਜਿੰਨਾ ਹੁਣ ਕਰਦਾ। ਹਾਂਜੀ, ਤੇ ਉਹ ਭਾਵੇਂ ਸਰੀਰੀ ਰੂਪ ਦੇ ਵਿੱਚ ਸਾਡੇ ਕੋਲੋਂ ਦੂਰ ਹੋ ਗਏ ਆ, ਪਰ ਉਹ ਪਿਆਰ ਮੇਰੇ ਨਾਲ ਉਹੀ ਕਰਦੇ ਆ ਕਿ ਜਿਹੜਾ ਅੱਗੇ ਕਰਦੇ ਸੀ। ਹਾਂਜੀ, ਮੈਂ ਜਦੋਂ ਵੀ ਉਹਨਾਂ ਦਾ ਧਿਆਨ ਧਰਨਾ ਵਾ, ਜਦੋਂ ਵੀ ਕੋਈ ਉਹਨਾਂ ਦੇ ਚਰਨਾਂ ਦੇ ਵਿੱਚੋਂ ਅਰਦਾਸ ਕਰਕੇ ਕੋਈ ਚੀਜ਼ ਮੰਗਣਾ ਵਾ ਤੇ ਮੈਨੂੰ ਉੱਦਾਂ ਹੀ ਮਿਲਦੀ ਆ, ਮੰਗਣ ਦੀ ਵੀ ਲੋੜ ਨਹੀਂ ਪੈਂਦੀ, ਉਸ ਤਰ੍ਹਾਂ ਹੀ ਦਿੰਦੇ ਆ।
ਹਾਂਜੀ, ਜਿਹੜਾ ਵੀ ਬੰਦਾ ਸੰਤਾਂ ਮਹਾਂਪੁਰਖਾਂ ਦਾ ਧਿਆਨ ਧਰਦਾ ਵਾ ਜਾਂ ਉਹ ਭਗਤੀ ਕਰਦਾ ਵਾ, ਥੋੜ੍ਹਾ ਬਹੁਤਾ ਉਹਨਾਂ ਦੇ ਚਰਨਾਂ ਦਾ ਧਿਆਨ ਧਰਦਾ ਵਾ, ਤੇ ਉਹ ਸਤਿਗੁਰ ਉਹਨਾਂ ਨੂੰ ਸਭ ਕੁਝ ਦਿੰਦੇ ਆ। ਹਾਂਜੀ, ਤੇ ਇਹ ਉਹਨਾਂ ਦਾ ਪਿਆਰ ਆ, ਉਹਨਾਂ ਦੀਆਂ ਰਹਿਮਤਾਂ ਵਾ। ਤੇ ਬਾਅਦ 'ਚ ਮੈਨੂੰ ਕਹਿੰਦੇ ਵੀ ਚੰਗਾ ਫਿਰ ਤੂੰ ਇੱਦਾਂ ਕਰ ਕਿ ਮੈਂ ਚਾਹ ਬਣਾਈ ਓ ਤੇ ਤੂੰ ਗਰਮ ਕਰ ਲਾ, ਵਿੱਚ ਥੋੜ੍ਹਾ ਜਿਹਾ ਮਿੱਠਾ ਪਾ ਲਾ। ਭਗਤ ਜੀ ਹੋਣੀ ਨਾ ਮਿੱਠੇ ਤੋਂ ਬਗੈਰ ਚਾਹ ਪੀਂਦੇ ਹੁੰਦੇ। ਤੇ ਮੈਂ ਤੇਰੇ ਲਈ ਵੀ ਬਣਾ ਕੇ ਰੱਖੀ। ਤੇ ਮੈਂ ਆਖਿਆ ਜੀ, ਇੱਕ ਪਾਸੇ ਤੁਸੀਂ ਮੈਨੂੰ ਕਹਿੰਦੇ ਕਿ ਆ ਨਾ, ਮਹੀਨਾ ਲੰਘਾ ਲਾ, ਠੰਡ ਦੇ ਦੋ ਜਿਹੜੇ ਆ ਪੋਹ ਮਾਘ ਦੇ, ਤੇ ਇੱਕ ਪਾਸੇ ਮੈਂ ਕਿਹਾ ਤੁਸੀਂ ਮੇਰਾ ਇੰਤਜ਼ਾਰ ਕਰਨ ਡੇ, ਮੇਰੇ ਲਈ ਚਾਹ ਬਣਾ ਕੇ ਰੱਖੀ ਹੈ। ਤੇ ਜਿਹੜੇ ਸਤਿਗੁਰ ਦਾ ਨਾਲ ਪਿਆਰ ਕਰਦੇ ਆ, ਉਹ ਉਹਨਾਂ ਦੇ ਪਿਆਰਿਆਂ ਦੇ ਨਾਲ ਵੀ ਪਿਆਰ ਕਰਦੇ ਆ। ਹਾਂਜੀ, ਉਹਨਾਂ ਨੂੰ ਚਿੰਤਾ ਹੁੰਦੀ, ਫਿਕਰ ਹੁੰਦੀ ਆ। ਤੇ ਇਹ ਸਿਰਫ ਇੱਕ ਸਤਿਗੁਰ ਹੀ ਕਰ ਸਕਦਾ, ਜਾਂ ਜਿਹੜੇ ਸਤਿਗੁਰ ਦੇ ਨਾਲ ਜੁੜੇ ਹੁੰਦੇ ਉਹਨਾਂ ਦੇ ਪਿਆਰੇ, ਉਹ ਇੰਨਾ ਪਿਆਰ ਕਰ ਸਕਦੇ ਆ। ਹਾਂਜੀ, ਹੋਰ ਕਿਸੇ ਨੂੰ ਕੋਈ ਚਿੰਤਾ ਨਹੀਂ ਹੁੰਦੀ। ਤੇ ਜਦੋਂ ਸਤਿਗੁਰ ਦੇ ਬਣ ਜਾਂਦੇ ਆ, ਹਾਂਜੀ, ਬਣਨਾ ਹੀ ਔਖਾ ਵਾ ਕਿ ਜਦੋਂ ਦਿਲੋਂ ਉਹਦਾ ਸਿੱਖ ਬਣ ਜਾਂਦਾ ਵਾ ਤੇ ਸਤਿਗੁਰ ਫਿਰ ਉਹਦੇ ਅੱਗੇ ਹੀ ਬਣੇ ਹੁੰਦੇ ਆ। ਮਹਾਰਾਜ ਜੀ ਨੇ satsang ਵਿੱਚ ਕਈ ਵਾਰੀ ਕਿਹਾ ਵਾ ਕਿ ਸਤਿਗੁਰ ਵੱਲ ਇੱਕ ਕਦਮ ਪੁੱਟੀਏ ਤਾਂ ਸਤਿਗੁਰ ਉਹਦੇ ਵੱਲ 70 ਕਦਮ ਪੁੱਟਦੇ। ਹਾਂਜੀ, ਤੇ ਇਹ ਸਿਰਫ ਉਹੋ ਹੀ ਕਰ ਸਕਦੇ ਆ ਕਿ ਜਿਨ੍ਹਾਂ ਦੇ ਪਾਸ ਜਤ ਸਤ ਹੈਗਾ, ਜਿਹੜਾ ਉਹਨਾਂ ਨੇ ਪਹਿਲਾਂ ਹੀ ਕਿਹਾ ਵਾ ਕਿ ਸਤ ਗਿਆ ਤੋ ਕਿਆ ਰਹਾ, ਸੀਲ ਗਿਆ ਸਭ ਝਾੜ, ਭਗਤੀ ਖੇਤ ਕੈਸੇ ਬਚੇ ਜਬ ਟੂਟ ਗਈ ਹੈ ਬਾੜ। ਹਾਂਜੀ, ਭਗਤੀ ਜਿਹੜੀ ਆ ਉਹ ਓਨਾ ਚਿਰ ਹੀ ਰਹਿੰਦੀ ਆ ਕਿ ਜਿੰਨਾ ਤੱਕ ਸਾਡੀ ਵਾੜ ਕਾਇਮ ਹੈ। ਵਾੜ ਸਾਡੀ ਕੀ ਆ ਕਿ ਸਾਡਾ ਸਤਿਗੁਰ ਕਾਇਮ ਹੋਊ ਤੇ ਅਸੀਂ ਸਭ ਕੁਝ ਸਾਡਾ ਸਹੀ ਆ। ਤੇ ਜੇ ਸਾਡਾ ਸਤਿਗੁਰ ਕਾਇਮ ਨਹੀਂ ਹੈਗਾ ਤੇ ਉਹ ਸਿੱਖ ਜਿਹੜਾ ਉਹ ਤੇ ਡੋਲਿਆ ਹੀ ਡੋਲਿਆ। ਹਾਂਜੀ, ਉਹ ਅੱਜ ਵੀ ਡਿੱਗਾ ਤੇ ਕੱਲ੍ਹ ਵੀ ਡਿੱਗਾ। ਹਾਂਜੀ, ਤੇ ਜੇ ਸਤਿਗੁਰ ਮਗਰ ਪੂਰਾ ਹੋਵੇ ਤੇ ਉਹ ਫਿਰ ਡੋਲਣ ਨਹੀਂ ਦਿੰਦਾ। ਅਸੀਂ ਫਿਰ ਫਖਰ ਨਾਲ ਕਹਿ ਸਕਦੇ ਹਾਂ ਕਿ ਸਾਡਾ ਸਤਿਗੁਰ ਪੂਰਾ ਵਾ। ਹਾਂਜੀ, ਤੇ ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ। ਹਾਂਜੀ, ਤੇ ਮੈਂ ਇਸੇ ਸਾਖੀ ਦੇ ਨਾਲ ਤੁਹਾਡੇ ਕੋਲ ਸਮਾਪਤੀ ਚਾਹੁੰਦਾ ਵਾਂ। ਸਤਿਗੁਰ ਨੇ ਦਇਆ ਕੀਤੀ ਤੇ ਫਿਰ ਤੁਹਾਡੇ ਆਪਾਂ ਦਰਸ਼ਨ ਮੇਲੇ ਫੇਰ ਕਰਾਂਗੇ। ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।